ਬੜੇ ਲੋਕ ਬੋਲਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਉਲਟ ਬਿਆਨਬਾਜ਼ੀ ਹੋਵੇ ਤੇ ਉਹਨਾਂ ਨੂੰ ਗਾਲਾਂ ਕੱਢੀਆਂ ਜਾਣ, ਪਰੰਤੂ ਮੈਂ ਅਜਿਹਾ ਨਹੀਂ ਕਰਾਂਗਾ। ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਬਾਬਾ ਹਰਨਾਮ ਸਿੰਘ ਧੂਮਾ ਦਾ ਇਹ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਉਹ ਦਿਖਾਈ ਦੇ ਰਹੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵਿਰੋਧੀ ਬਹੁਤ ਸਾਰੇ ਜਿਹੜੇ ਕਿ ਮੈਨੂੰ ਇਹ ਗੱਲ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਿਆ ਜਾਵੇ, ਪਰੰਤੂ ਮੈਂ ਅਜਿਹਾ ਨਹੀਂ ਕਰਾਂਗਾ, ਕਿਉਂਕਿ ਬਹੁਤ ਵੱਡਾ ਸਹਿਯੋਗ ਉਹਨਾਂ ਨੇ ਸਾਡੇ ਮਹਾਂਪੁਰਸ਼ਾਂ ਦੇ ਲਈ ਦਿੱਤਾ ਹੈ। ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਹੁਣ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੂਮਾ ਦਿਖਾਈ ਦੇ ਰਹੇ ਨੇ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤੇ ਨੇ। ਹੋਰ ਕੀ ਕੁਝ ਕਹਿਣਾ ਹੈ, ਪਹਿਲਾਂ ਆਓ ਤੁਹਾਨੂੰ ਸੁਣਾਉਂਦੇ ਹਾਂ।
ਅਕਾਲੀ ਦਲ ਵਿੱਚੋਂ ਨਾ ਕੁਝ ਬੰਦੇ ਇਹੋ ਜਿਹੇ ਗਿਰੇ ਹੋਏ ਆ, ਇੰਨੇ ਗਿਰੇ, ਇੰਨੀ ਘਟੀਆ ਸ਼ਬਦਾਵਲੀ ਵਰਤਦੇ ਆ। ਉਹਨਾਂ ਦਾ ਜ਼ੋਰ ਲੱਗਾ ਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਾਂ। ਮੇਰੇ ਮਤਭੇਦ ਆ ਉਹਦੇ ਨਾਲ, ਮੈਂ ਸੱਚ ਕਹਿਣਾ, ਮੈਨੂੰ ਬਹੁਤ ਨਾਰਾਜ਼ਗੀਆਂ ਉਹਦੇ ਉੱਤੇ, ਪਰ ਮੈਂ ਉਹਦੇ ਖਿਲਾਫ ਨਹੀਂ ਕਦੇ ਬੋਲ ਸਕਦਾ। ਮੈਂ ਉਸ ਰਸਤੇ ਨਹੀਂ ਤੁਰਨਾ। ਉਹਨੇ ਬਹੁਤ ਵੱਡਾ ਸਹਿਯੋਗ ਦਿੱਤਾ ਮਹਾਂਪੁਰਖਾਂ ਦੀ ਯਾਦਗਾਰ ਵਿੱਚ। ਉਹ ਸੇਵਾ ਮੈਨੂੰ ਪੁੱਛੋ ਵੀ ਕਿਵੇਂ ਹੋਈ ਹੈ। ਮੈਂ ਉਸ ਰਸਤੇ ਨਹੀਂ ਤੁਰਦਾ। ਮਤਭੇਦ ਹੋਣਗੇ ਸਾਡੇ ਆਪਣੀ ਥਾਂ ਤੇ ਹੈ, ਨਾਰਾਜ਼ਗੀਆਂ ਸਾਡੀਆਂ ਆਪਣੀ ਥਾਂ ਤੇ ਹੈ, ਪਰ ਮੈਂ ਉਲਟ ਨਹੀਂ ਕਦੇ ਬੋਲਣਾ ਇਹਨਾਂ ਦੇ ਲੋਕਾਂ ਦੇ ਆਖੇ। ਔਰ ਇਹ ਲੋਕ ਕਿੰਨੀ ਘਟੀਆ ਸ਼ਬਦਾਵਲੀ ਵਰਤ ਰਹੇ ਆ, ਸ਼ਰਮ ਨਹੀਂ ਇਹਨਾਂ ਨੂੰ ਆਉਂਦੀ। ਔਰ ਇਹ ਗੱਲ ਮੇਰੀ ਅੱਜ ਦੀ ਕਈ ਯਾਦ ਰੱਖਣ, ਇਹਨਾਂ ਦੇ ਪੱਲੇ ਕੱਖ ਨਹੀਂ ਪੈਣਾ, ਇਹ ਇਦਾਂ ਹੀ ਧੱਕੇ ਖਾਣਗੇ, ਯਾਦ ਰੱਖਿਓ। ਸੋ ਸਾਧ ਸੰਗਤ ਜੀ, ਸਾਡਾ ਧਰਮ ਨਹੀਂ ਹੈ। ਸਾਡੀ ਬਹੁਤ ਔਖੇ ਸਮੇਂ ਦੇ ਵਿੱਚ ਉਹਨਾਂ ਨੇ ਸਾਥ ਦਿੱਤਾ ਸੀ ਮਹਾਂਪੁਰਖਾਂ। ਮੇਰਾ ਨਾ ਹਿਰਦੇ ਦੇ ਵਿੱਚੋਂ ਮੈਂ ਗੱਲ ਕਰਦਾ, ਮੇਰੇ ਕੋਲ ਕੋਈ ਸ਼ਬਦ ਨਹੀਂ। ਮੈਂ ਬਹੁਤ ਔਖਾ ਟਾਈਮ ਹੰਢਾਇਆ ਸੰਤਾਂ ਦੀ ਯਾਦਗਾਰ ਬਣਾਉਣ ਵੇਲੇ। ਕਿੱਡੇ ਵੱਡੇ ਮੁਸੀਬਤ ਦੇ ਦਿਨ ਸੀ, ਉਹ ਸਾਡੇ ਨਾਲ ਡਟ ਕੇ ਖੜਾ ਹੋਇਆ ਸੀ। ਮੈਂ ਕਿੱਦਾਂ ਉਹਦੇ ਖਿਲਾਫ ਬੋਲੂੰਗਾ ਜੀ? ਮੈਂ ਕਦੇ ਨਹੀਂ ਉਹਦੇ ਖਿਲਾਫ ਕੋਈ ਸ਼ਬਦ ਬੋਲ ਸਕਦਾ। ਇਸ ਕਰਕੇ ਮਤਭੇਦ ਰਹਿਣੇ ਆ, ਉਹ ਰਹਿਣਗੇ, ਪਰ ਇਹ ਨਹੀਂ ਫਰਜ਼ ਕਿ ਮੈਂ ਉਹਦੇ ਖਿਲਾਫ ਮਾੜੇ ਸ਼ਬਦ ਬੋਲਾਂ, ਉਹਨੂੰ ਗਾਲਾਂ ਕੱਢਾਂ, ਇਹ ਕਦੇ ਨਹੀਂ ਹੋ ਸਕਦਾ। ਇਹ ਜਿਹੜੇ ਬਕਵਾਸ ਕਰਦੇ ਆ ਨਾ, ਇਹਨਾਂ ਲੋਕਾਂ ਦੇ ਪੱਲੇ ਕੱਖ ਨਹੀਂ ਰਹਿਣਾ। ਇਸ ਕਰਕੇ ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ, ਇਹ ਗੁਰੂ ਦੇ ਭੈ 'ਚ ਨਹੀਂ ਹਨ। ਇਹ ਇੱਕ ਖੁਸ਼ਾਮਦ ਕਰਦੇ ਆ। ਖੁਸ਼ਾਮਦੀ ਬੰਦਾ, ਨਿੰਦਕ ਬੰਦਾ ਕਦੇ ਅੱਜ ਤੱਕ ਉੱਚੇ ਰੁਤਬੇ ਤੇ ਗਿਆ? ਖੁਸ਼ਾਮਦ ਝੂਠਾ ਨੰਦ ਨੇ ਕੀਤੀ ਸੀ ਵਜੀਦੇ ਦੇ ਅੱਗੇ। ਸਭ ਤੋਂ ਪਹਿਲਾਂ ਝੂਠਾ ਨੰਦ ਹੀ ਮਾਰਿਆ ਗਿਆ ਸੀ, ਸਾਹਿਬਜ਼ਾਦਿਆਂ ਦਾ ਕਾਤਲ। ਇਸ ਕਰਕੇ ਇਹੋ ਜਿਹੀਆਂ ਖੁਸ਼ਾਮਦਾਂ ਨਹੀਂ, ਰੱਬ ਦੰਦਾ ਰਾਜ ਭਾਗ ਜਿਹਨੂੰ ਦੰਦਾ। ਸੰਗਤ ਕਿਰਪਾ ਕਰਦੀ ਹੈ, ਉੱਚੀਆਂ ਪਦਵੀਆਂ ਵੀ ਉਹਨਾਂ ਨੂੰ ਮਿਲਦੀਆਂ। ਝੂਠੀ ਖੁਸ਼ਾਮਦ ਲੀਡਰਾਂ ਦੀ ਕਰਨ ਨਾਲ ਕੁਝ ਨਹੀਂ ਮਿਲਦਾ। ਉਹਨਾਂ ਨੂੰ ਸਿੱਧੇ ਰਸਤੇ ਪਾਓ, ਉਹਨਾਂ ਦੇ ਮੂੰਹ ਤੇ ਕਹੋ ਵੀ ਆਪਾਂ ਇੱਥੇ ਇੱਥੇ ਗਲਤ ਹੈ, ਇਹਨੂੰ ਠੀਕ ਕਰੋ।